ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਰਿਪੋਰਟਰ ਸਵਰਨਜੀਤ ਸਿੰਘ।
ਆ ਜੱਫੇ ਦਾ ਵੀ ਸੌ ਰੁਪਿਆ ਸਰਦਾਰ ਅਜੀਤ ਸਿੰਘ ਜੀ ਅਮਰੀਕਾ, ਵੱਡੇ ਕਾਰੋਬਾਰ ਨੇ ਕਹਿੰਦੇ ਅਮਰੀਕਾ ਦੇ ਵਿੱਚ।
ਅੱਜ ਪਹੁੰਚੇ ਹਾਂ ਪਿੰਡ ਹਰਨਾਮਪੁਰਾ ਦੇ ਵਿੱਚ, ਜਿੱਥੇ ਕਬੱਡੀ ਕੱਪ ਹੈ ਜਿਹੜਾ ਕਿ ਹਰਨਾਮਪੁਰੇ ਦਾ ਹੋਣ ਜਾ ਰਿਹਾ। ਤਿੰਨ ਦਿਨਾਂ ਦਾ ਜਿਹੜਾ ਇੱਥੇ ਅ, ਕਬੱਡੀ ਕੱਪ ਕਰਵਾਇਆ ਜਾ ਰਿਹਾ। ਦੋਸਤੋ, ਤਸਵੀਰਾਂ ਤੁਹਾਨੂੰ ਦਿਖਾ ਦਵਾਂ ਜਿਹੜਾ ਕਿ ਅੱਜ ਜੋ ਕਿ ਹਰਨਾਮਪੁਰਾ ਵੈਲਫੇਅਰ ਐਂਡ ਸਪੋਰਟਸ ਕਲੱਬ ਵੱਲੋਂ ਦੀਪ ਸਿੱਧੂ ਦੀ ਯਾਦ ਨੂੰ ਸਮਰਪਿਤ ਜਿਹੜਾ ਕਿ ਕਬੱਡੀ ਕੱਪ ਹਰਨਾਮਪੁਰੇ ਦਾ ਹਿਰਨਾ ਦਾ ਥੇ ਜਿਹੜਾ ਲੁਧਿਆਣਾ ਵਿਖੇ ਇਹ ਵੀਹ, ਇੱਕੀ ਔਰ ਬਾਈ ਮਾਰਚ ਨੂੰ ਜਿਹੜਾ ਕਰਵਾਇਆ ਜਾ ਰਿਹਾ, ਜਿਸ ਦੇ ਵਿੱਚ ਇਨਾਮ ਨੇ ਜਿਹੜੇ ਬਹੁਤ ਹੀ ਦਿਲਕਸ਼ ਇਨਾਮ ਨੇ ਜਿਹੜੇ ਟੀਮ ਨੂੰ ਅਹ ਜਿਹੜੇ ਦਿੱਤੇ ਜਾਣਗੇ, ਜੋ ਕਿ ਸੈਂਤੀ ਕਿਲੋ ਬੈਸਟ ਰੇਡਰ ਜਾਫੀ ਇੱਕ ਫੁੱਟ ਦੇ ਕੱਪ ਔਰ ਸੰਤਾਲੀ ਕਿਲੋ ਬੈਸਟ ਰੇਡਰ ਜਾਫੀ ਨੂੰ ਡੇਢ ਫੁੱਟ ਦੇ ਕੱਪ ਦੇ ਇਨਾਮ ਵੀ ਦਿੱਤੇ ਜਾਣਗੇ।
ਆ ਹਰ ਇੱਕ ਜੱਫੇ ਦਾ, ਹਰ ਇੱਕ ਕਬੱਡੀ ਦਾ ਕਹਿੰਦੇ ਮਾਣ ਸਤਿਕਾਰ ਸਰਦਾਰ ਅਜੀਤ ਸਿੰਘ ਜੀ ਅਮਰੀਕਾ ਲਈ। ਐ ਲਾਗੇ ਪਿੰਡਾਂ ਦੀ ਗੱਲ ਹੁੰਦੀ ਹੈ ਮੇਰੇ ਵੀਰੋ, ਹਰ ਇੱਕ ਜੱਫੇ ਦਾ ਵੱਡਾ ਮਾਣ ਸਤਿਕਾਰ। ਨਾਲ ਅਰਵਿੰਦ ਸਿੰਘ ਜੀ ਉਹਨਾਂ ਵੱਲੋਂ ਹਜ਼ਾਰ ਹੈ, ਪੰਦਰਾਂ ਸੌ ਰੁਪਿਆ ਜਿਹੜੀ ਟੀਮ ਇਸ ਮੈਚ ਦੇ ਵਿੱਚ ਜਿੱਤੇਗੀ। ਨਾਲ ਦੀ ਨਾਲ ਇਹਦਾ ਹਰ ਇੱਕ ਰੇਡ ਦਾ ਮਾਣ ਸਤਿਕਾਰ ਜਿਹੜਾ ਉਹ ਸਾਡੀ ਅਜੀਤ ਸਿੰਘ ਜੀ ਅਮਰੀਕਾ ਵਾਲੇ ਕਰ ਰਹੇ ਹੈ।
ਇਸ ਦੇ ਨਾਲ ਨਾਲ ਹੋਰ ਹੋਰ ਜਿਹੜਾ ਕਿ ਇਹ ਅਹ ਜੋ ਕਿ ਇਨਾਮ ਦਿੱਤੇ ਜਾਣਗੇ। ਗ੍ਰਾਮ ਪੰਚਾਇਤ, ਸਮੂਹ ਨਗਰ ਨਿਵਾਸੀ ਤੇ ਐਨਆਰਆਈ ਵੀਰਾਂ ਦੇ ਸਹਿਯੋਗ ਨਾਲ ਜਿਹੜਾ ਕਿ ਇਹ ਕਬੱਡੀ ਕੱਪ ਪਿੰਡ ਹਰਨਾਮਪੁਰੇ ਦਾ ਅਹ ਕਰਵਾਇਆ ਜਾ ਰਿਹਾ।
ਸੌ ਸੌ ਦੇ ਨੋਟਾਂ ਦੇ ਨਾਲ ਹਰ ਇੱਕ ਰੇਡ ਦਾ, ਹਰ ਇੱਕ ਵਧੀਆ ਜੱਫਾ।
ਤਸਵੀਰਾਂ ਵੀ ਤੁਸੀਂ ਵੇਖ ਸਕਦੇ ਹੋ। ਬਾਕੀ ਆਪਾਂ ਗੱਲਬਾਤ ਕਰਾਂਗੇ, ਆਓ ਫਿਰ ਦੇਖਦੇ ਹਾਂ।
ਅੱਜ ਖੇਡ ਦੇ ਮੈਦਾਨਾਂ ਦੇ ਵਿੱਚ ਕਹਿੰਦੇ ਟੌਪ ਦੀ ਗੱਲਬਾਤ ਹੈ ਮੇਰੇ ਵੀਰੋ। ਇਹ ਹਰਨਾਮਪੁਰੇ ਦਾ ਵੈਲਫੇਅਰ ਐਂਡ ਸਪੋਰਟਸ ਕਲੱਬ, ਪਿੰਡ ਹਰਨਾਮਪੁਰਾ, ਜ਼ਿਲ੍ਹਾ ਲੁਧਿਆਣਾ ਦੇ ਵਿੱਚ ਸਵਰਨ ਪੰਜਾਬ। ਜਿਹੜੇ ਮੇਰੇ ਵੀਰੋ ਨਿਊਜ਼ ਚੈਨਲ ਵਾਲੇ ਭਰਾ ਸਾਡੇ ਪਹੁੰਚੇ ਹੋਏ ਹੈ, ਇਹਨਾਂ ਦਾ ਧੰਨਵਾਦ ਕਰਦੇ ਆ। ਐਨ ਗੱਲਾਂ ਟਿਕਾਣੇ ਮੇਰੇ ਵੀਰੋ ਖੇਡ ਮੈਦਾਨਾਂ ਦੇ ਵਿੱਚ ਹੈ। ਧੰਨਵਾਦ। ਸੋਸ਼ਲ ਮੀਡੀਆ ਦਾ ਯੁੱਗ ਹੈ, ਐਨ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਕਹਿ ਦਈਏ ਵੀ ਐਨ ਵਰਲਡ ਦੇ ਵਿੱਚ ਕੱਲੀ ਕੱਲੀ ਗੱਲ, ਕੱਲੀ ਕੱਲੀ ਖਬਰ ਇਹ ਸਾਡੇ ਪੱਤਰਕਾਰ, ਇਲੈਕਟ੍ਰੋਨਿਕ ਮੀਡੀਆ, ਸੋਸ਼ਲ ਮੀਡੀਆ ਪਹੁੰਚਾਉਂਦਾ ਹੈ। ਇਹਨਾਂ ਦਾ ਵੀ ਵਿਸ਼ੇਸ਼ ਤੌਰ ਦੇ ਉੱਤੇ ਅਸੀਂ ਧੰਨਵਾਦ ਕਰਦੇ ਹਾਂ। ਜਿਹਨੇ ਵੀ ਨਿਊਜ਼ ਚੈਨਲ ਪਹੁੰਚੇ ਹੈ, ਸਾਰਿਆਂ ਦਾ ਗਹਿ ਗੜਵਾ ਧੰਨਵਾਦ ਹੈ ਜੀ। ਨਾਲ ਹੈਪੀ ਸਰਪੰਚ ਕਹਿੰਦੇ ਧਰੌੜਾ ਵਾਲਾ ਪੁੱਜਿਆ ਹੈ, ਇਹਨਾਂ ਦਾ ਧੰਨਵਾਦ। ਜੀ ਆਇਆਂ ਨੂੰ welcome ਹੈ, ਸਵਾਗਤ, ਜੀ ਆਇਆਂ। ਇਹ ਟੀਮ ਧਰੌੜ ਦੇ ਨਾਲ ਮੁਕਾਬਲਾ ਹੈ ਮੇਰੇ ਵੀਰੋ। ਬਾਬਾ ਅਤਰਦਾਸ ਭਮਾਰਸੀ, ਬਾਬਾ ਅਤਰਦਾਸ ਭਮਾਰਸੀ ਤੇ ਧਰੌੜ ਦਾ ਮੁਕਾਬਲਾ ਜਿਹੜਾ। ਟੀਮਾਂ ਦੇ ਨਾਲ ਜਾਣ ਪਹਿਚਾਣ ਤੋਂ ਬਾਅਦ ਇੱਕ ਯਾਦਗਾਰੀ ਤਸਵੀਰ, ਇੱਕ ਯਾਦਗਾਰੀ ਮੋਮੈਂਟੋ ਆਂਦੇ ਪਿੱਛੋਂ ਲੋਕੀ ਪਾਉਂਦੇ ਨੇ ਕਹਾਣੀਆਂ। ਇਹ ਯਾਦ ਹਮੇਸ਼ਾ ਕੈਮਰੇ ਦੀ ਅੱਖ ਦੇ ਵਿੱਚ ਰਹਿ ਜਾਣੀ ਆ, ਕਿਉਂਕਿ ਹਨੇਰੀਆਂ ਵੀ ਆਉਂਦੀ ਆ ਕੇ ਤੁਰਦਾ ਰਹਿ ਜਾਂਦੀਆਂ, ਆ ਕੇ ਇਨਸਾਨ ਚਲੇ ਜਾਂਦੇ ਆ, ਇਨਸਾਨ ਚਲੇ ਜਾਂਦੇ ਆ। ਆ ਮੈਚ ਸ਼ੁਰੂ ਕਰਾਓ ਜੀ ਹੁਣ। ਰੈਫਰੀ ਸਾਹਿਬਾਨਾਂ ਨੂੰ ਬੇਨਤੀ ਆ ਕਰਦੇ ਆ।
ਚਰਨਜੀਤ ਸਿੰਘ ਹੈ ਜੀ।
ਹਾਂਜੀ, ਅੱਜ ਸ਼ੁਰੂਆਤ ਹੋਈ ਹੈ ਇਸ ਕਬੱਡੀ ਕੱਪ ਦੀ ਜੀ, ਤੇ ਕੀ ਕਹਿਣਾ ਚਾਹੁੰਦੇ ਹੋ, ਕਿਸ ਤਰ੍ਹਾਂ ਦੀ ਸ਼ੁਰੂਆਤ ਰਹੀ ਅੱਜ ਪਹਿਲਾ ਦਿਨ?
ਸ਼ੁਰੂਆਤ ਬਹੁਤ ਵਧੀਆ ਰਹੀ ਹੈ ਜੀ, ਦਿਨ ਵੀ ਬਹੁਤ ਵਧੀਆ ਤੇ ਸਾਡਾ ਪਿੰਡ ਸਾਰਾ ਤੁਹਾਨੂੰ ਤੁਸੀਂ ਦੇਖ ਹੀ ਰਹੇ ਹੋ, ਬੱਚੇ ਵੀ ਬਹੁਤ ਵਧੀਆ, ਟੀਮਾਂ ਆਈਆਂ ਨੇ ਤੇ ਸਾਨੂੰ ਆਸ ਆ ਤੇ ਵਧੀਆ ਹੀ ਨਿਕਲੂਗਾ। ਤੇ ਗੁਰੂ ਸਾਹਿਬ ਦਾ ਓਟ ਆਸਰਾ ਲੈ ਕੇ ਅਸੀਂ ਸ਼ੁਰੂ ਕੀਤਾ। ਸਵੇਰੇ ਪਹਿਲਾਂ ਆ ਕੇ ਸਾਰੀ ਸਾਰੇ ਟੀਮ ਨੇ ਸਾਡੀ ਨੇ ਮੱਥਾ ਟੇਕਿਆ ਗੁਰਦੁਆਰਾ ਸਾਹਿਬ, ਅਰਦਾਸ ਕਰਾਈ ਤੇ ਉਸ ਤੋਂ ਬਾਅਦ ਸਰਪੰਚ ਸਾਹਿਬ ਸਾਡੇ ਗੁਰਪ੍ਰੀਤ ਕੌਰ, ਉਹਨਾਂ ਨੇ ਰਿਬਨ ਕੱਟ ਕੇ ਪ੍ਰੋਗਰਾਮ ਦੀ ਸ਼ੁਰੂਆਤ ਕੀਤੀ ਹੈ ਤੇ ਵਧੀਆ ਹੋਊਗਾ।
ਇਹ ਅੱਜ ਜਿਹੜੀ ਕਬੱਡੀ ਆ ਜਿਸ ਵਿੱਚ ਬੱਚੇ ਵੀ ਭਾਗ ਲੈ ਰਹੇ ਆ, ਕਿ ਕਿਸ ਤਰ੍ਹਾਂ ਦੇ ਇਨਾਮ ਨੇ ਜੀ?
ਇਨਾਮ ਸਾਡੇ ਕੋਲੇ ਜੀ ਅਸੀਂ ਕੈਸ਼ ਇਨਾਮ ਹੀ ਨੇ ਬੱਚਿਆਂ ਦੇ ਲਈ, ਤੇ ਬਾਕੀ ਜਿਹੜਾ ਹੈਗਾ ਸਾਡੇ ਐਨ ਆਰ ਆਈ ਭਰਾ ਜਿਹੜੇ ਆਏ ਹੋਏ ਨੇ, ਉਹ ਬੱਚਿਆਂ ਦੀ ਬਹੁਤ ਹੌਸਲਾ ਅਫਜ਼ਾਈ ਕਰਦੇ ਨੇ ਤੇ ਸ- ਉਹਨਾਂ ਨੂੰ ਇਹ ਨਹੀਂ ਮਹਿਸੂਸ ਹੋਊਗਾ ਵੀ ਉਹਨਾਂ ਨਾਲ ਉਹਨਾਂ ਨਾਲ ਕੋਈ ਧੱਕਾ ਹੋਇਆ, ਖੁਸ਼ ਹੋ ਕੇ ਹੀ ਜਾਣਗੇ।
ਹਾਂਜੀ ਸਰ, ਕੀ ਨਾਮ ਹੈ ਜੀ?
ਨਰਿੰਦਰਪਾਲ ਸਿੰਘ।
ਤੇ ਐਨ ਆਰ ਆਈ ਵੀਰੋ ਜੀ?
ਹਾਂਜੀ।
ਹਾਂਜੀ, ਕਿ ਇਹ ਜਿਹੜਾ ਪਿੰਡ ਪਹੁੰਚੇ ਹੋ, ਕਿੰਨੇ ਸਾਲ ਬਾਅਦ ਆਏ ਹੋ ਤੇ ਅੱਜ ਜਿਹੜਾ ਇਹ ਕਬੱਡੀ ਕੱਪ ਹੋਇਆ ਉਹਦੇ ਬਾਰੇ?
ਅ, ਅਸੀਂ ਪਿੰਡ ਹਰ ਸਾਲ ਆਉਂਦੇ ਰਹਿੰਦੇ ਹਾਂ, ਪਰ ਕਬੱਡੀ ਕੱਪ ਜਿਵੇਂ ਮੈਂ ਪਹਿਲਾਂ ਵੀ ਦੱਸਿਆ ਵੀ ਛੋਟੇ ਛੋਟੇ ਇਵੈਂਟਸ ਹੁੰਦੇ ਸੀ, ਪਰ ਇਸ ਵਾਰ ਅਸੀਂ ਟਰਾਈ ਕੀਤੀ ਆ ਵੀ ਅਸੀਂ ਕੰਪਲੀਟਲੀ ਵੱਡਾ ਖੇਡ ਮੇਲਾ ਕਰਾਈਏ।
ਜੀ, ਤੇ ਕਿੰਨੀਆਂ ਟੀਮਾਂ ਆ ਗਈਆਂ ਜੀ ਅੱਜ?
ਟੀਮਾਂ ਸੋਲਾਂ ਟੀਮਾਂ ਆਈਆਂ। ਮੈਂ ਇੱਥੇ ਇਹ ਵੀ ਗੱਲ ਤੁਹਾਡੇ ਨਾਲ ਤੁਹਾਡੇ ਮਾਧਿਅਮ ਰਾਹੀਂ ਸ਼ੇਅਰ ਕਰਨਾ ਚਾਹੁੰਦਾ, ਇੱਕ ਬੱਚਿਆਂ ਦੀ ਟੀਮ ਬਰਵਾਲੇ ਤੋਂ ਪੈਦਲ ਚੱਲ ਕੇ ਆਈ, ਇੰਨਾ ਉਤਸ਼ਾਹ ਬੱਚਿਆਂ। ਉਹ ਸੁਬਾਹ ਛੇ ਵਜੇ ਚੱਲੇ, ਸਾਡੇ ਕੋਲੇ ਉਹ ਨੌ ਵਜੇ ਪਹੁੰਚ ਗਏ ਸੀ।
ਤੇ ਉਹਨਾਂ ਦੀ ਹੌਸਲਾ ਅਫਜ਼ਾਈ ਵੀ ਕਰੋਗੇ ਫਿਰ ਬੱਚੇ ਜਿਹੜੇ?
ਬਿਲਕੁਲ ਬਿਲਕੁਲ, ਅਸੀਂ ਉਹਨਾਂ ਤੋਂ ਐਂਟਰੀ ਫੀਸ ਵੀ ਉਹਨਾਂ ਨੂੰ ਅਸੀਂ ਪਹਿਲਾਂ ਹੀ ਦਿੱਤੀ ਵੀ ਤੁਸੀਂ ਆਪਣੇ ਕੋਲੋਂ ਨਹੀਂ ਦੇਣੀ, ਤੁਸੀਂ ਐਂਟਰੀ ਫੀਸ ਸਾਡੇ ਕੋਲੋਂ।
ਲੱਗਦਾ ਕਿ ਇਸ ਨਾਲ ਜਿਹੜੀ ਕਬੱਡੀ ਪ੍ਰਮੋਟ ਹੋਏਗੀ ਕਿ ਛੋਟੇ ਛੋਟੇ ਬੱਚੇ ਆਪ ਹੌਸਲਾ ਕਰ ਰਹੇ?
ਬਹੁਤ ਬਹੁਤ, ਅਸੀਂ ਸਾਡੀ ਉਮੀਦ ਤੋਂ ਜ਼ਿਆਦਾ।
ਕਿੰਨੇ ਕੁ ਟੀਮਾਂ ਪਹੁੰਚ ਚੁੱਕੀਆਂ?
ਹੁਣ ਤੱਕ ਵੈਸੇ ਤਾਂ ਸਾਡੇ ਸਟੇਟ ਸੈਕਟਰੀ ਨੂੰ ਪਤਾ, ਮੈਨੂੰ ਨਹੀਂ ਹਲੇ ਪਤਾ ਵੀ ਕਿੰਨੀਆਂ ਟੀਮਾਂ, ਬਟ ਕਾਫੀ ਜ਼ਿਆਦਾ ਟੀਮਾਂ ਪਹੁੰਚ ਚੁੱਕੀਆਂ।
ਤਿੰਨ ਦਿਨਾਂ ਤਿੰਨ ਦਿਨਾਂ ਦਾ ਖੇਡ ਮੇਲਾ ਵਾ, ਤਿੰਨ ਦਿਨਾਂ ਵਿੱਚ ਕਿਸ ਤਰ੍ਹਾਂ ਦਾ ਹੋਏਗਾ? ਹੁਣ ਜਿਹੜਾ ਕੱਲ੍ਹ ਪਰਸੋਂ ਦੀ ਖੇਡ ਮੇਲਾ ਹੋਏਗਾ, ਕਿਸ ਤਰ੍ਹਾਂ ਦੀ ਰਹੇਗੀ ਇੱਥੇ ਕਬੱਡੀ ਕੱਪ?
ਹਾਂ, ਅਸੀਂ ਉਮੀਦ ਕਰਦੇ ਹਾਂ ਵੀ ਅਸੀਂ ਜਿਵੇਂ ਹਿਸਾਬ ਨਾਲ ਅਸੀਂ ਐਡਵਰਟਾਈਜ਼ਮੈਂਟ ਕੀਤਾ ਵੀ ਦੂਰ ਦੂਰ ਤੋਂ ਪੰਜਾਹ ਕਿਲੋਮੀਟਰ ਤੋਂ ਵੀ ਸਾਡੇ ਕੋਲ ਟੀਮਾਂ ਆਉਣਗੀਆਂ।
ਹੋਰ ਕਿਸ ਤਰ੍ਹਾਂ ਦੇ ਪ੍ਰਬੰਧ ਨੇ ਇਸ ਲੈ ਕੇ, ਜਿਸ ਤਰ੍ਹਾਂ ਬੱਚੇ ਦੇ
ਪ੍ਰਬੰਧ ਅਸੀਂ ਬੱਚਿਆਂ ਦਾ ਖਾਣ ਦਾ, ਚਾਹ ਪਾਣੀ ਦਾ, ਦੁੱਧ ਦਾ, ਤੇ ਅਸੀਂ ਊਂ ਵੀ ਵੈਸੇ ਸਿਕਿਉਰਿਟੀ ਵਜੋਂ ਵੀ ਅਸੀਂ ਕਹਿੰਦੇ ਵੀ ਕੋਈ ਐਸੀ ਤਰ੍ਹਾਂ ਦਾ ਕੋਈ ਹਲਚਲ।
ਪਿੰਡ ਦੀ ਕੋਈ ਟੀਮ ਵੀ ਖੇਡ ਰਹੀ ਆ ਪਿੰਡ ਦੇ ਵਿੱਚ?
ਪਿੰਡ ਦੀ ਛੋਟੀ ਛੋਟੀ ਸੈਂਤੀ ਕਿਲੋ, ਬਿਆਲੀ ਕਿਲੋ।
ਮੈਸੇਜ ਕੀ ਆ ਜੀ ਨੌਜਵਾਨ ਵੀਰਾਂ ਨੂੰ ਤੁਹਾਡਾ?
ਕੀ ਮੈਸੇਜ ਮੈਸੇਜ ਕੀ ਹੈ ਜੀ ਮੈਂ ਨੌਜਵਾਨ ਵੀਰਾਂ ਨੂੰ?
ਨੌਜਵਾਨਾਂ ਨੂੰ ਵੀ, ਬੱਚਿਆਂ ਨੂੰ ਵੀ ਸਾਡਾ ਮੈਸੇਜ ਇਹ ਆ ਵੀ ਖੇਡਾਂ ਨਾਲ ਜੁੜੋ। ਜੇ ਤੁਸੀਂ ਫਿਜ਼ੀਕਲੀ ਸਟਰੋਂਗ ਹੋ ਤਾਂ ਤੁਸੀਂ ਇੱਕ ਚੰਗੇ ਅਫੀਸਰ ਵੀ ਬਣੋ, ਕੱਲ੍ਹ ਨੂੰ ਮਿਲਟਰੀ ਦੇ ਅਫੀਸਰ, ਪੁਲਿਸ ਦੇ ਅਫੀਸਰ, ਹੈ ਨਾ, ਤੁਹਾਡੀ ਫਿਜ਼ੀਕਲ ਫਿਟਨੈਸ ਵਧੀਆ ਹੋ।
ਸਰਬਪ੍ਰੀਤ ਸਿੰਘ ਹੈਪੀ ਜੀ।
ਹਾਂਜੀ, ਕੀ ਕਹਿਣਾ ਚਾਹੁੰਦੇ ਹੋ, ਇਸ ਖੇਡ ਮੇਲੇ ਤੇ ਪਹੁੰਚੇ ਹੋ, ਕਿਸ ਤਰ੍ਹਾਂ ਦਾ ਜਿਹੜਾ ਆਨੰਦ ਆ ਰਿਹਾ ਖੇਡਾਂ ਦੇਖ ਕੇ?
ਬਹੁਤ ਵਧੀਆ ਹੋ ਰਿਹਾ ਜੀ, ਵਧੀਆ ਟੂਰਨਾਮੈਂਟ ਆ, ਬੱਚੇ ਬਹੁਤ ਉਤਸ਼ਾਹਿਤ ਨੇ, ਵਧੀਆ ਇਨਾਮ ਰੱਖੇ ਨੇ, ਵਧੀਆ ਦੇਖ ਰੇਖ 'ਚ ਟੂਰਨਾਮੈਂਟ ਹੋ ਰਿਹਾ ਵਾ।
ਹਾਂ,
ਬਾਕੀ ਐਨ ਆਰ ਭਰਾਈਆਂ ਦਾ ਭਰਾਵਾਂ ਦਾ ਬੜਾ ਸਾਥ ਆ ਜੀ ਪਿੰਡ ਐਨ ਆਰ ਆਈ ਹੈ, ਐਨ ਆਰ ਆਈ।
ਤੇ ਦੀਪ ਦੀਪ ਸਿੱਧੂ ਦੀ ਯਾਦ ਵਿੱਚ ਜਿਹੜਾ ਇਹ ਕੱਪ ਕਰਵਾਇਆ ਜਾ ਰਿਹਾ ਜੀ?
ਹਾਂਜੀ, ਇਹ ਮੇਨ ਇਹਨਾਂ ਦਾ ਮਕਸਦ ਸੀ ਵੀ ਦੀਪ ਸਿੱਧੂ ਜੀ ਨੂੰ ਯਾਦ ਕਰਨਾ, ਉਹਨਾਂ ਦੇ ਬਾਰੇ ਪਤਾ ਲੱਗੇ ਜੋ ਆਪਣੇ ਕੌਮ ਦੇ ਹੀਰੇ ਨੇ, ਪਤਾ ਹੋਣਾ ਚਾਹੀਦਾ, ਛੋਟੇ ਬੱਚਿਆਂ ਨੂੰ ਵੀ ਹੁਣ ਪਤਾ ਹੋਣਾ ਚਾਹੀਦਾ। ਜੇ ਆਪਾਂ ਇਹਨਾਂ ਨੂੰ ਦੱਸਾਂਗੇ ਤਾਂ ਹੀ ਉਹ ਪਤਾ ਲੱਗਣਾ ਜੀ।
ਖੁੱਲ੍ਹਾ ਅਖਾੜਾ ਵੀ ਹੋ ਜਾ ਰਿਹਾ ਵਾ, ਸਿੰਗਰ ਵਗੈਰਾ ਵੀ ਪਹੁੰਚ ਰਹੇ ਤੇ।
ਹਾਂਜੀ, ਮਨੋਰੰਜਨ ਲਈ ਮਨੋਰੰਜਨ ਲਈ ਖੁੱਲ੍ਹਾ ਅਖਾੜਾ ਵੀ ਲੱਗੇਗਾ। ਕਈ ਬਾਹਰੋਂ ਕਈ ਕਲਾਕਾਰ ਆ ਰਹੇ ਨੇ, ਆਤਮਾ ਬੁੱਢੇ ਵਾਲੀ ਆ, ਹੋਰ ਉਹਨਾਂ ਦੇ ਨਾਲ ਕਈ ਹੋਰ ਕਲਾਕਾਰ ਆ ਰਹੇ ਨੇ।